ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਅਸੀਂ ਆਪਣੀ ਵੀਡੀਓ ਵਿੱਚ ਗੱਲ ਕਰਾਂਗੇ ਸੁਪਨੇ ਦੀ। ਸੁਪਨੇ ਵਿੱਚ ਐਸੇ ਕਿਹੜੇ ਦੋ ਜਾਨਵਰ ਹਨ ਜਿਨ੍ਹਾਂ ਨੂੰ ਅਸੀਂ ਬਾਰ-ਬਾਰ ਆਪਣੇ ਸੁਪਨੇ ਵਿੱਚ ਦੇਖਦੇ ਹਾਂ ਤੇ ਉਸ ਨਾਲ ਪਤਾ ਚੱਲਦਾ ਹੈ ਕਿ ਸਾਡੀ ਜ਼ਿੰਦਗੀ ਵਿੱਚ ਹੁਣ ਕੁਝ ਬਹੁਤ ਵੱਡਾ ਲਾਭ ਹੋਣ ਵਾਲਾ ਹੈ, ਫਾਇਦਾ ਹੋਣ ਵਾਲਾ ਹੈ, ਸਾਡੀ ਜ਼ਿੰਦਗੀ ਵਿੱਚ ਹੁਣ ਸਾਡੀ ਲਾਈਫ ਵਿੱਚ ਤਰੱਕੀ ਹੋਣ ਵਾਲੀ ਹੈ, ਸਾਡੇ ਚੰਗੇ ਦਿਨ ਆਉਣ ਵਾਲੇ ਹਨ। ਜਿਸ ਤਰ੍ਹਾਂ ਕਿ ਇਸ ਤਰ੍ਹਾਂ ਸੁਪਨੇ ਵਿੱਚ ਸਨੇਕ ਦਿਖੇ ਜਾਂ ਸੱਪ ਦਿਖੇ ਤਾਂ ਉਹਦੀ ਨਿਸ਼ਾਨੀ ਹੁੰਦੀ ਹੈ ਕਿ ਅਸੀਂ ਕੋਈ ਮਾੜੇ ਕਰਮ ਕੀਤੇ ਹਨ ਜਾਂ ਸਾਡੇ ਨਾਲ ਕੁਝ ਮਾੜਾ ਹੋਣ ਵਾਲਾ ਹੈ। ਤੇ ਇਹ ਜਿਹੜੇ ਦੋ ਜਾਨਵਰ ਹਨ, ਸਾਨੂੰ ਬਾਰ-ਬਾਰ ਸੁਪਨੇ ਵਿੱਚ ਦਿਖਣ ਤਾਂ ਸਾਨੂੰ ਬਹੁਤ ਵੱਡਾ ਫਾਇਦਾ ਤੇ ਲਾਭ ਹੋਣ ਦੀ ਨਿਸ਼ਾਨੀ ਹੁੰਦੀ ਹੈ। ਤੇ ਅੱਜ ਅਸੀਂ ਆਪਣੀ ਵੀਡੀਓ ਵਿੱਚ ਉਹਨਾਂ ਦੋ ਜਾਨਵਰਾਂ ਬਾਰੇ ਹੀ ਗੱਲ ਕਰਨ ਵਾਲੇ ਹਾਂ, ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਆਪਣੇ ਫਾਇਦੇ ਲਈ। ਤੇ ਜੇਕਰ ਮੇਰੇ ਚੈਨਲ ਵਿੱਚ ਨਵੇਂ ਆਏ ਹੋ ਤੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜੇਕਰ ਵੀਡੀਓ ਪਸੰਦ ਆਂਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ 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 ਦੇਣਾ ਜੀ। ਦੇਖੋ ਜੀ, ਇਹ ਗੱਲ ਮੈਂ ਨਹੀਂ ਕਹਿ ਰਹੀ ਕਿ ਤੁਹਾਨੂੰ ਸੁਪਨੇ ਵਿੱਚ ਇਹ ਦੋ ਜਾਨਵਰ ਦਿਸਦੇ ਹਨ ਤਾਂ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ, ਕਿਉਂਕਿ ਅਸੀਂ ਕੋਈ ਐਵੇਂ ਹੀ ਵੀਡੀਓ ਨਹੀਂ ਬਣਾਈ ਦੀ। ਵੀਡੀਓ ਦਾ ਕੋਈ ਮਕਸਦ, ਬਿਨਾਂ ਮਕਸਦ ਤੋਂ ਵੀਡੀਓ ਨਹੀਂ ਬਣਾਉਂਦੇ ਕਿ ਚਲੋ ਥੋੜੇ ਵਿਊਜ਼ ਆ ਜਾਣਗੇ, ਇਹ ਗੱਲ ਨਹੀਂ ਹੈ। ਇਹ ਜੋ ਗੱਲ ਹੈ, ਇਹ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਇੱਕ ਸੂਫੀ ਫਕੀਰ ਹੋਏ ਹਨ, ਸੰਤ ਹੋਏ ਹਨ, ਉਹਨਾਂ ਨੇ ਆਪਣੀ ਲਿਖਤ ਵਿੱਚ ਲਿਖਿਆ ਹੈ ਕਿ ਜੇਕਰ ਤੁਹਾਨੂੰ ਸੁਪਨੇ ਵਿੱਚ ਇਹ ਦੋ ਜਾਨਵਰ ਬਾਰ-ਬਾਰ ਦਿਸਦੇ ਹਨ ਤਾਂ ਤੁਹਾਡਾ ਸਮਝ ਲਓ ਸਮਾਂ ਜੋ ਹੈ ਬਦਲਣ ਵਾਲਾ ਹੈ, ਚੰਗਾ ਸਮਾਂ ਆਉਣ ਵਾਲਾ ਹੈ। ਦੇਖੋ ਜੀ, ਜੋ ਪੁਰਾਣਾ ਸਮਾਂ ਸੀ ਉਸ ਵੇਲੇ ਜੋ ਸਾਨੂੰ ਸੁਪਨੇ ਆਉਂਦੇ ਸਨ, ਖਾਬ ਆਉਂਦੇ ਸਨ, ਉਹਦੇ ਨਾਲ ਹੀ ਆਪਣੀ ਜ਼ਿੰਦਗੀ ਦਾ ਅੰਦਾਜ਼ਾ ਲਗਾਇਆ ਜਾਂਦਾ ਸੀ ਕਿ ਜੇ ਚੰਗੇ ਖਾਬ ਆ ਰਹੇ ਹਨ ਤਾਂ ਸਾਡਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਏਗਾ, ਜੇ ਮਾੜੇ ਸੁਪਨੇ ਆ ਰਹੇ ਹਨ, ਸੁਪਨੇ ਆ ਰਹੇ ਹਨ ਤਾਂ ਸਾਡਾ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਏਗਾ। ਪਰ ਅੱਜ ਕੱਲ੍ਹ ਲੋਕ ਇੰਨਾ ਸੁਪਨੇ ਤੇ ਗੌਰ ਨਹੀਂ ਕਰਦੇ ਕਿ ਮਾੜਾ ਸੁਪਨਾ ਆਇਆ ਜਾਂ ਚੰਗਾ ਸੁਪਨਾ ਆਇਆ, ਠੀਕ ਹੈ, ਕਿਉਂਕਿ ਸਾਨੂੰ ਸੁਪਨੇ ਤਾਂ ਹੀ ਆਉਣਗੇ ਜੇ ਅਸੀਂ 7 ਤੋਂ 8 ਘੰਟੇ ਦੀ ਨੀਂਦ ਲਵਾਂਗੇ, ਤਾਂ ਹੀ ਸਾਨੂੰ ਕੋਈ ਸੁਪਨਾ ਆਏਗਾ, ਚੈਨ ਦੀ ਨੀਂਦ ਜਦੋਂ ਸੋਵਾਂਗੇ। ਪਰ ਜੇ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਸੋਣਾ ਹੀ ਲੋਕਾਂ ਨੇ 12-1 ਵਜੇ ਹੈ ਤੇ ਜਿਸ ਤਰ੍ਹਾਂ ਹੀ ਸੁੱਤੇ ਉਸ ਤਰ੍ਹਾਂ ਹੀ ਸਵੇਰੇ ਉੱਠ ਪੈਂਦੇ ਹਨ, ਇੰਨੇ ਥੱਕੇ ਹੁੰਦੇ ਹਨ, ਕੋਈ ਸੁਪਨਾ ਨਹੀਂ ਆਉਂਦਾ। ਜੋ ਨੀਂਦ ਹੈ ਉਹਦਾ ਖਾਬ ਨਾਲ, ਸੁਪਨਿਆਂ ਨਾਲ ਬਹੁਤ ਹੀ ਗਹਿਰਾ ਡੂੰਘਾ ਸੰਬੰਧ ਹੈ, ਕਿਉਂਕਿ ਦੇਖੋ ਜਿਸ ਤਰ੍ਹਾਂ ਆਪਾਂ ਰੱਬ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਆਪਾਂ ਜੋ ਵੀ ਪਾਠ ਪੂਜਾ ਕਰਦੇ ਹਾਂ, ਤਾਂ ਸਾਨੂੰ ਲੱਗਦਾ ਹੈ ਕਿ ਅਸੀਂ ਸਭ ਕੁਝ ਕਰ ਰਹੇ ਹਾਂ, ਪਰ ਪਰਮਾਤਮਾ ਸਾਨੂੰ ਕੋਈ ਇਸ਼ਾਰਾ ਕਰੇ, ਕੁਝ ਤਾਂ ਸਾਨੂੰ ਦੱਸੇ ਕਿ ਸਾਡੇ ਨਾਲ ਕੁਝ ਚੰਗਾ ਹੋਣ ਵਾਲਾ ਹੈ, ਕਿਸ ਤਰ੍ਹਾਂ ਸਾਨੂੰ ਪਤਾ ਚੱਲੇਗਾ? ਹੁਣ ਰੱਬ ਜਾਂ ਪਰਮਾਤਮਾ ਤਾਂ ਉੱਤੋਂ ਆ ਕੇ ਤੁਹਾਨੂੰ ਨਹੀਂ ਦੱਸਣ ਵਾਲਾ, ਤਾਂ ਇਸ ਕਰਕੇ ਜੋ ਪਰਮਾਤਮਾ ਹੁੰਦਾ ਹੈ ਸਾਨੂੰ ਸੁਪਨੇ ਵਿੱਚ ਸੰਕੇਤ ਦਿੰਦੇ ਹਨ ਕਿ ਤੁਹਾਡੇ ਨਾਲ ਹੁਣ ਕੀ ਹੋਣ ਵਾਲਾ ਹੈ।
ਇਸ ਕਰਕੇ ਸੁਪਨਿਆਂ ਦਾ ਬਹੁਤ, ਜਿਵੇਂ ਮੈਂ ਤੁਹਾਨੂੰ ਕਿਹਾ ਹੈ, ਡੂੰਘਾ ਸੰਬੰਧ ਹੈ। ਸਾਨੂੰ ਨੀਂਦ ਬਹੁਤ ਹੀ ਜ਼ਰੂਰੀ ਹੈ ਕਿ ਸਾਨੂੰ 7 ਤੋਂ 8 ਘੰਟੇ ਨੀਂਦ ਲੈਣੀ ਹੀ ਚਾਹੀਦੀ ਹੈ, ਤਾਂ ਕਿ ਜੋ ਸਾਨੂੰ ਰੱਬ ਇਸ਼ਾਰਾ ਦਿੰਦਾ ਹੈ, ਪਰਮਾਤਮਾ ਸੰਕੇਤ ਦਿੰਦਾ ਹੈ ਸੁਪਨੇ ਵਿੱਚ, ਉਹ ਸਾਨੂੰ ਪਤਾ ਚੱਲ ਸਕੇ। ਤੇ ਹੁਣ ਗੱਲ ਕਰਦੇ ਹਾਂ ਐਸੇ ਕਿਹੜੇ ਦੋ ਜਾਨਵਰ ਹਨ ਜੋ ਸਾਨੂੰ ਸੁਪਨੇ ਵਿੱਚ ਦਿਖਣ ਤਾਂ ਸਾਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਲਾਭ ਹੋਣ ਵਾਲਾ ਹੈ। ਪਹਿਲਾ ਜਾਨਵਰ ਹੈ ਊਂਠ। ਊਂਠ ਜਿਹਨੂੰ ਆਪਾਂ ਇੰਗਲਿਸ਼ ਵਿੱਚ ਕੈਮਲ ਆਖਦੇ ਹਾਂ। ਜੇਕਰ ਤੁਹਾਨੂੰ ਸੁਪਨੇ ਵਿੱਚ ਬਾਰ-ਬਾਰ ਕੈਮਲ, ਊਂਠ ਦਿਖਾਈ ਦੇਵੇ, ਭਾਵੇਂ ਖੜਾ ਹੋਵੇ, ਸੁੱਤਾ ਹੋਵੇ, ਬੈਠਾ ਹੋਵੇ, ਕਿਸੇ ਤਰ੍ਹਾਂ ਵੀ ਉਹ ਊਂਠ ਦਿਖਾਈ ਦੇਵੇ, ਤਾਂ ਤੁਸੀਂ ਸਮਝ ਜਾਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਖੁਸ਼ੀਆਂ ਆਉਣ ਵਾਲੀਆਂ ਹਨ। ਇਹ ਇੱਕ ਸ਼ੁਭ ਸੰਕੇਤ ਹੁੰਦਾ ਹੈ ਜੋ ਤੁਹਾਨੂੰ ਬਾਰ-ਬਾਰ ਸੁਪਨੇ ਵਿੱਚ ਊਂਠ ਦਿਖਾਈ ਦੇਵੇ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਊਂਠਾਂ ਨੂੰ ਵੀ ਇੱਕ ਜਾਇਦਾਦ, ਮਤਲਬ ਜਿਹਦੇ ਕੋਲ ਜ਼ਿਆਦਾ ਊਂਠ ਹੁੰਦੇ ਸਨ ਤਾਂ ਕਿਹਾ ਜਾਂਦਾ ਸੀ ਕਿ ਇਹ ਬੰਦਾ ਬੜਾ ਅਮੀਰ ਹੈ। ਕਹਿਣ ਦਾ ਭਾਵ ਕਿ ਊਂਠਾਂ ਨੂੰ ਵੀ ਇੱਕ ਜਾਇਦਾਦ ਮੰਨਿਆ ਜਾਂਦਾ ਸੀ। ਇਸ ਕਰਕੇ ਜਦੋਂ ਸਾਨੂੰ ਸੁਪਨਿਆਂ ਵਿੱਚ ਬਾਰ-ਬਾਰ ਊਂਠ, ਭਾਵੇਂ ਵੱਡਾ ਛੋਟਾ ਜਿਹੜਾ ਵੀ ਊਂਠ ਦਿਖਾਈ ਦਿੰਦਾ ਹੈ, ਕੈਮਲ ਦਿਖਾਈ ਦਿੰਦਾ ਹੈ, ਤਾਂ ਇਹਦਾ ਸੰਕੇਤ ਇਹ ਹੀ ਹੈ, ਪਰਮਾਤਮਾ ਪਾਸੋਂ ਸਾਨੂੰ ਇਹ ਸੰਕੇਤ ਮਿਲ ਰਿਹਾ ਹੈ ਕਿ ਹੁਣ ਤੁਹਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਹਨ ਤੇ ਤੁਹਾਡੇ ਘਰ ਵਿੱਚ ਕੋਈ ਅੱਛੀ ਖਬਰ ਆਉਣ ਵਾਲੀ ਹੈ, ਪੈਸਾ ਆਉਣ ਵਾਲਾ ਹੈ, ਮਤਲਬ ਅੱਛੀ ਗੱਲਾਂ, ਪੋਜ਼ਿਟਿਵ ਕੁਝ ਹੋਣ ਵਾਲਾ ਹੈ।
ਕਿਉਂਕਿ ਦੇਖੋ ਜੀ, ਆਪਾਂ ਤਾਂ ਇੰਨੀਆਂ ਪਵਿੱਤਰ ਰੂਹਾਂ ਨਹੀਂ ਹਾਂ, ਇੰਨੀ ਅਸੀਂ ਬੰਦਗੀ ਨਹੀਂ ਕਰਦੇ, ਪਾਠ ਪੂਜਾ ਇੰਨੀ ਤਾਂ ਅਸੀਂ ਨਹੀਂ ਕਰਦੇ ਕਿ ਸਾਡੀ ਸਪਸ਼ਟ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਗੱਲਬਾਤ ਹੋ ਜਾਵੇ। ਤਾਂ ਇਸ ਕਰਕੇ ਸਾਨੂੰ ਪਰਮਾਤਮਾ ਸੁਪਨਿਆਂ ਵਿੱਚ, ਸੁਪਨਿਆਂ ਵਿੱਚ, ਖਾਬ ਵਿੱਚ ਸੰਕੇਤ ਦਿੰਦਾ ਹੈ ਕਿ ਤੁਹਾਡੇ ਨਾਲ ਹੁਣ ਇਹ ਹੋਣ ਵਾਲਾ ਹੈ। ਤਾਂ ਹੁਣ ਇਹ ਗੱਲ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਗਈ ਹੋਵੇਗੀ ਕਿ ਕੈਮਲ, ਊਂਠ ਜੇਕਰ ਤੁਹਾਡੇ ਖਾਬ ਵਿੱਚ, ਸੁਪਨੇ ਵਿੱਚ ਦਿਖਦਾ ਹੈ ਤਾਂ ਸਮਝੋ ਤੁਹਾਡੇ ਚੰਗੇ ਦਿਨ ਆਉਣ ਵਾਲੇ ਹਨ, ਮਾੜਾ ਸਮਾਂ ਖਤਮ ਹੋਣ ਵਾਲਾ ਹੈ। ਤੇ ਹੁਣ ਗੱਲ ਕਰਦੇ ਹਾਂ ਦੂਸਰਾ ਐਸਾ ਕਿਹੜਾ ਜਾਨਵਰ ਹੈ ਜੋ ਤੁਹਾਨੂੰ ਖਾਬ ਵਿੱਚ, ਸੁਪਨੇ 'ਚ ਦਿਖਾਈ ਦੇਗਾ ਤਾਂ ਉਹਦਾ ਵੀ ਸ਼ੁਭ ਸੰਕੇਤ ਹੈ ਕਿ ਉਹ ਹੁਣ ਤੁਹਾਡੇ ਘਰ 'ਚ ਪੈਸਾ ਆਉਣ ਵਾਲਾ ਹੈ। ਤੇ ਉਹ ਦੂਜਾ ਜਾਨਵਰ ਹੈ ਘੋੜਾ। ਜੇ ਤੁਹਾਨੂੰ ਸੁਪਨੇ ਵਿੱਚ ਘੋੜਾ ਦਿਖਾਈ ਦਿੰਦਾ ਹੈ ਬਾਰ-ਬਾਰ ਤੁਹਾਡੇ ਖਾਬ ਵਿੱਚ, ਭਾਵੇਂ ਘੋੜਾ ਕੋਈ ਵੀ ਰੰਗ ਦਾ ਹੋਵੇ, ਚਿੱਟਾ ਹੋਵੇ, ਭੂਰਾ ਹੋਵੇ, ਕਾਲਾ ਹੋਵੇ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਸ ਜੇਕਰ ਘੋੜਾ ਨਜ਼ਰ ਆ ਰਿਹਾ ਹੈ ਤੁਹਾਡੇ ਸੁਪਨੇ ਵਿੱਚ ਤਾਂ ਇਹਦਾ ਇਹ ਹੀ ਸੰਕੇਤ ਹੈ ਕਿ ਤੁਹਾਡਾ ਕਾਰੋਬਾਰ ਜਿਹੜਾ ਹੈ ਉਹ ਵਧਣ ਵਾਲਾ ਹੈ, ਕੋਈ ਜਾਇਦਾਦ ਤੁਹਾਡੀ ਬਣਨ ਵਾਲੀ ਹੈ, ਸ਼ੁਭ ਸੰਕੇਤ ਹੈ। ਜਦੋਂ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਦੁਆ ਮੰਗਦੇ ਹਾਂ ਹੱਥ ਜੋੜ ਕੇ ਕਿ ਇਹ ਸਾਡਾ ਕੰਮ ਅਸੀਂ ਜੋ ਸ਼ੁਰੂ ਕਰਨ ਜਾ ਰਹੇ ਹਾਂ ਉਹਦੇ ਵਿੱਚ ਵਾਧਾ ਹੋਵੇ। ਤੇ ਜਿਵੇਂ ਕਿ ਤੁਹਾਨੂੰ ਮੈਂ ਪਹਿਲੇ ਦੱਸਿਆ ਕਿ ਅਸੀਂ ਇੰਨੀ ਪਵਿੱਤਰ ਰੂਹਾਂ ਨਹੀਂ ਹਾਂ, ਇੰਨੀ ਅਸੀਂ ਬੰਦਗੀ ਪਾਠ ਪੂਜਾ ਨਹੀਂ ਕਰਦੇ ਕਿ ਸਾਨੂੰ ਜਦੋਂ ਅਸੀਂ ਅਰਦਾਸ ਕਰ ਰਹੇ ਹਾਂ, ਹੱਥ ਜੋੜ ਕੇ ਬੋਲ ਰਹੇ ਹਾਂ ਕਿ ਇਹ ਸਾਡਾ ਬਿਜ਼ਨਸ ਜੋ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਇਹ ਸਾਡਾ ਚੱਲੇ ਅੱਛੀ ਤਰ੍ਹਾਂ, ਤੇ ਆ ਕੇ ਸਾਨੂੰ ਡਾਇਰੈਕਟ ਨਹੀਂ ਦੱਸ ਸਕਦੇ ਕਿ ਹਾਂ ਕਰ ਲਓ ਸ਼ੁਰੂ, ਇਹ ਤੁਹਾਡਾ ਕੰਮ ਵਧੀਆ ਚੱਲੇਗਾ। ਤਾਂ ਉਹ ਸੁਪਨੇ ਵਿੱਚ ਪਰਮਾਤਮਾ ਸੰਕੇਤ ਦਿੰਦਾ ਹੈ, ਜਿਸ ਤਰ੍ਹਾਂ ਇਸ਼ਾਰੇ ਕਰਦਾ ਹੈ ਕਿ ਜਿਸ ਤਰ੍ਹਾਂ ਜੇ ਤੁਸੀਂ ਕੋਈ ਅਰਦਾਸ ਕੀਤੀ ਹੈ, ਕੋਈ ਦੁਆ ਮੰਗੀ ਹੈ ਵਾਹਿਗੁਰੂ ਤੋਂ, ਤਾਂ ਉਸ ਵੇਲੇ ਉਹ ਸੁਣ ਲੈਂਦੇ ਹਨ ਤੇ ਤੁਹਾਨੂੰ ਜੇਕਰ ਘੋੜੇ ਦਾ ਇਸ਼ਾਰਾ ਦਿੰਦੇ ਹਨ ਜਾਂ ਊਂਠ ਦਾ ਇਸ਼ਾਰਾ ਦਿੰਦੇ ਹਨ, ਜਿਸ ਵੇਲੇ ਤੁਸੀਂ ਆਪਣਾ ਕੁਝ ਵੀ ਪਰਮਾਤਮਾ ਤੋਂ ਮੰਗਿਆ ਹੈ, ਤਾਂ ਉਹਦਾ ਸਮਝ ਲੈਣਾ ਕਿ ਜੋ ਤੁਸੀਂ ਕੰਮ ਕਰਨ ਤੋਂ ਡਰ ਰਹੇ ਸੀ, ਪਰਮਾਤਮਾ ਨੇ ਉਹ ਇਸ਼ਾਰਾ ਦੇ ਦਿੱਤਾ ਹੈ ਕਿ ਬਿਨਾਂ ਕਿਸੇ ਤੋਂ ਡਰੇ, ਕੁਝ ਵੀ ਸੰਸਾ ਮਨ ਵਿੱਚ ਰੱਖੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਲਵੋ। ਜ਼ਿੰਦਗੀ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਮੈਂ ਅੱਗੇ ਵਧਾਂ, ਤਰੱਕੀ ਕਰਾਂ, ਹੱਸਦੀ ਖੇਡਦੀ ਮੇਰੀ ਜ਼ਿੰਦਗੀ ਨਿਕਲੇ। ਤਾਂ ਉਹਦੇ ਵਾਸਤੇ ਤੁਹਾਨੂੰ ਇਹ ਨਿੱਕੇ ਨਿੱਕੇ ਜਿਹੜੇ ਉਪਾਅ ਦੱਸੇ ਜਾਂਦੇ ਹਨ, ਉਹਨਾਂ ਤੇ ਵਿਸ਼ਵਾਸ ਕਰਕੇ ਇਹ ਉਪਾਅ ਕਰਿਆ ਕਰੋ। ਤੇ ਜੋ ਤੁਹਾਨੂੰ ਦੱਸਿਆ ਜਾ ਰਿਹਾ ਹੈ, ਜੋ ਜਾਣਕਾਰੀ ਦੱਸੀ ਜਾ ਰਹੀ ਹੈ, ਉਹਦੇ ਨਾਲ ਤੁਸੀਂ ਆਪਣਾ ਸਟ੍ਰੈਸ ਦੂਰ ਕਰ ਸਕਦੇ ਹੋ, ਟੈਨਸ਼ਨ ਦੂਰ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਨਹੀਂ ਪਤਾ ਚੱਲਦਾ ਕਿ ਇਹ ਸੁਪਨੇ ਵਿੱਚ ਦਿਖ ਰਿਹਾ ਹੈ ਮੈਨੂੰ ਤਾਂ ਇਸ ਦਾ ਕੀ ਮਤਲਬ ਹੈ, ਕਿਉਂਕਿ ਇਹ ਤਾਂ ਰੱਬ ਸੰਕੇਤ ਦੇ ਰਿਹਾ ਹੈ, ਤੁਹਾਨੂੰ ਪਤਾ ਹੀ ਨਹੀਂ ਹੈ। ਇਸ ਕਰਕੇ ਜੋ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਹੈ, ਆਪਣੇ ਦੋਸਤਾਂ ਨੂੰ ਵੀ ਅੱਗੇ ਇਹ ਜਾਣਕਾਰੀ ਸ਼ੇਅਰ ਕਰੋ ਤਾਂ ਕਿ ਉਹ ਵੀ ਵਿਚਾਰੇ ਲੋਕਾਂ ਨੂੰ ਪਤਾ ਚੱਲੇ ਕਿ ਰੱਬ ਨੇ ਤੁਹਾਨੂੰ ਸੰਕੇਤ ਦਿੱਤਾ ਹੈ, ਇਸ਼ਾਰਾ ਦੇ ਦਿੱਤਾ ਹੈ, ਤੁਹਾਡਾ ਸ਼ੁਭ ਸਮਾਂ ਆਉਣ ਵਾਲਾ ਹੈ, ਜੇਕਰ ਤੁਹਾਨੂੰ ਸੁਪਨੇ ਵਿੱਚ ਇਹ ਦੋ ਚੀਜ਼ਾਂ ਦਿਖ ਰਹੀਆਂ ਹਨ। ਤੇ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ, ਉਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਜੋ ਮੈਂ ਤੁਹਾਨੂੰ ਦੱਸਿਆ ਹੈ ਉਹ ਤੁਹਾਨੂੰ ਚੰਗਾ ਲੱਗਿਆ ਹੈ।